ਹਾਂਜੀ, ਕੀ ਕਹਿਣਾ ਚਾਹੋਗੇ ਹੜ੍ਹ ਪੀੜਤਾਂ ਦੇ ਲਈ? ਤੁਹਾਡੇ ਬੰਨਿਓ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ Janta di awaz ਦਾ ਸਮੂਹ ਨਗਰ ਨਿਵਾਸੀ ਪਿੰਡ ਭੋਤਨਾ, ਬਲਾਕ ਸਹਿਣਾ, ਜ਼ਿਲ੍ਹਾ ਬਰਨਾਲਾ ਵੱਲੋਂ ਬਹੁਤ ਬਹੁਤ ਧੰਨਵਾਦ, ਜੋ ਕਿ ਚੈਨਲ ਦਾ ਨਾਮ ਆ Janta di awaz, ਬਿਲਕੁਲ ਹੀ ਸੱਚਮੁੱਚ ਹੀ ਜਨਤਾ ਦੀ ਆਵਾਜ਼ ਹੈ, ਕਿਉਂਕਿ ਤੁਸੀਂ ਹਮੇਸ਼ਾ ਜਿਵੇਂ ਆਪਣੇ ਗੁਰੂਆਂ ਨੇ ਕਿਹਾ ਵੀ ਮਜ਼ਲੂਮਾਂ ਦੀ ਰਾਖੀ ਕਰਨੀ ਆ, ਤੁਹਾਡਾ ਚੈਨਲ ਆ ਬਿਲਕੁਲ ਸੱਚ ਉਹ ਕਰ ਰਿਹਾ ਹੈ। ਬਾਕੀ ਚੈਨਲ ਹੋਰ ਵੀ ਬਹੁਤ ਐਸੇ ਚੈਨਲ ਆ ਜਿਹੜੇ ਸਿਰਫ ਸਰਕਾਰਾਂ ਦੀ ਬੱਕਰੀ ਬਣ ਕੇ ਮੈਂ ਮੈਂ ਕਰੀ ਜਾਂਦੇ ਆ, ਤੇ ਥੋੜ੍ਹੇ ਚੈਨਲ ਆ ਤੁਹਾਡੇ ਵਰਗੇ ਜਿਹੜੇ ਲੋਕਾਂ ਦੀ ਆਵਾਜ਼ ਨੂੰ ਦੇਸ਼ ਦੁਨੀਆ ਤੱਕ ਪਹੁੰਚਾਉਂਦੇ ਆ। ਤੁਸੀਂ ਸਾਡੇ ਨਗਰ ਭੋਤਨਾ ਵਿਖੇ ਆਏ, ਸਾਡੇ ਇਸ ਛੋਟੇ ਜਿਹੇ ਉਪਰਾਲੇ ਨੂੰ ਕਵਰ ਕੀਤਾ, ਤੁਹਾਡਾ ਬਹੁਤ ਧੰਨਵਾਦ। ਰਹੀ ਗੱਲ ਇਸ ਹੜ੍ਹ ਪੀੜਤਾਂ ਬਾਰੇ, ਸਾਡੇ ਗੁਰੂਆਂ ਨੇ ਸਾਨੂੰ ਸ਼ੁਰੂ ਤੋਂ ਲੈ ਕੇ ਸਿੱਖਿਆ ਹੀ ਇਹੀ ਦਿੱਤੀ ਹੈ ਕਿ ਲੋੜਵੰਦਾਂ ਦੀ ਮਦਦ ਕਰਨਾ, ਮਜ਼ਲੂਮਾਂ ਦੀ ਰਾਖੀ ਕਰਨਾ, ਆਪਣੇ ਕੀਤੀਆਂ ਹੋਈਆਂ ਕਿਰਤ ਕਮਾਈਆਂ ਚੋਂ ਦਸਵੰਧ ਕੱਢਣਾ, ਲੋੜਵੰਦਾਂ ਨੂੰ ਦੇਣਾ। ਉਸ ਗੱਲ 'ਤੇ ਅੱਜ ਅਸੀਂ ਸਮੂਹ ਨਗਰ ਨਿਵਾਸੀ, ਸਮੁੱਚੀ ਮੌਜੂਦਾ ਗ੍ਰਾਮ ਪੰਚਾਇਤ, ਸਾਰੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਤੇ ਆਪਣੇ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਭੋਤਨਾ, ਹੋਰ ਵੀ ਸਾਰੇ ਜਿੰਨੇ ਸਾਡੇ ਪਿੰਡ ਦੇ ਨਗਰ ਨਿਵਾਸੀ ਨੌਜਵਾਨ ਹੈ, ਉਹ ਮਤਲਬ ਜਿੰਨਾ ਵੀ ਯੋਗਦਾਨ ਬਣਦਾ ਹੈ, ਉਹਨਾਂ ਦੀ ਹਮਦਰਦੀ ਦੇ ਵਿੱਚ, ਜਿਵੇਂ ਕਿ ਮਾਝੇ ਅਤੇ ਦੁਆਬੇ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਹੋਈ ਆ, ਉਸ ਮਾਰ ਨੂੰ ਆਪਣੀ ਮਾਰ ਝੱਲਦੇ ਹੋਏ, ਆਪਦੇ ਤੇ ਪਈ ਹੋਈ ਮਾਰ ਵਜੋਂ ਦੇਖਦੇ ਹੋਏ, ਵੱਡੀ ਗਿਣਤੀ ਦੇ ਵਿੱਚ ਅੱਜ ਸਵੇਰ ਤੋਂ ਲੈ ਕੇ ਲਗਾਤਾਰ ਪਿੰਡ ਦੇ ਵਿੱਚ ਹਰ ਇੱਕ ਪ੍ਰਕਾਰ ਦਾ ਆਟਾ, ਦਾਲ, ਖੰਡ, ਚਾਹ ਪੱਤੀ, ਘਿਓ, ਕਣਕ, ਮਾਇਆ, ਪਸ਼ੂਆਂ ਵਾਸਤੇ ਹਰਾ ਚਾਰਾ, ਤੂੜੀ, ਜਾਂ ਫਿਰ ਆਪਾਂ ਕਹਿ ਦਈਏ ਵੀ ਪਸ਼ੂਆਂ ਵਾਸਤੇ ਜਿਹੜਾ ਆਪਾਂ ਅਚਾਰ ਪਾਉਂਦੇ ਹਾਂ, ਹੈਂ, ਤੇ ਇਸ ਤਰ੍ਹਾਂ ਪਸ਼ੂਆਂ ਵਾਸਤੇ ਵੀ ਹਮਦਰਦੀ ਕੀਤੀ ਜਾ ਰਹੀ ਆ। ਲੋਕਾਂ ਵਾਸਤੇ ਕੱਪੜੇ ਵੀ ਕਿਸੇ ਨੇ ਖੇਸ, ਟੋਟਾ, ਹੋਰ ਕੱਪੜੇ ਲੋੜਵੰਦਾਂ ਨੂੰ ਦੇਣ ਵਾਸਤੇ, ਮਤਲਬ ਜਿਸ ਤਰ੍ਹਾਂ ਦੀ ਵੀ ਜੀਹਤੋਂ ਵੀ ਸੇਵਾ ਹੋਈ, ਆਪਣੇ ਪਿਹਾਏ ਹੋਏ ਆਟੇ ਦੇ ਵਿੱਚੋਂ ਮਜ਼ਦੂਰ ਪਰਿਵਾਰਾਂ ਨੇ ਵੀ ਯੋਗਦਾਨ ਪਾਇਆ ਵੀ ਅਸੀਂ ਵੀ ਪਿੱਛੇ ਨਹੀਂ ਹਟਣਾ, ਉਹਨਾਂ ਲੋੜਵੰਦਾਂ ਨੂੰ ਜ਼ਰੂਰ ਦਿਓ, ਅਸੀਂ ਇੱਕ ਡੰਗ ਘੱਟ ਖਾ ਲਾਂਗੇ। ਇਸੇ ਤਰ੍ਹਾਂ ਹੀ ਆਟੇ ਦੀ ਕੌਲੀ ਤੋਂ ਲੈ ਕੇ ਆਟੇ ਦੇ ਗੱਟਿਆਂ ਤੱਕ, 1 ਕਿਲੋ ਕਣਕ ਤੋਂ ਲੈ ਕੇ ਕੁਆਂਟਲਾਂ ਕਣਕ ਤੱਕ ਬਹੁਤ ਵੱਡਾ ਯੋਗਦਾਨ ਇੱਕ 10 ਰੁਪਈਆਂ ਤੋਂ।